ਲੈ ਵੀ ਰਵੀ ਸਿਆਂ, ਪਿੰਡ ਕਢਾਣੀ ਕਲਾਂ ਦੇ ਇਤਿਹਾਸਕ ਗੁਰਦੁਆਰਿਆਂ ਦੇ ਦਰਸ਼ਨ ਕਰਕੇ ਹੁਣ ਆਪਾਂ ਜਾ ਰਹੇ ਹਾਂ ਪਿੰਡ Jandali, ਹਨਾ? ਅੱਛਾ, Jandali ਹੈਗਾ Gurudwara Damdama Sahib 6ਵੀਂ ਪਾਤਸ਼ਾਹੀ ਦਾ, ਹਨਾ? ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ। ਚਲੋ ਫਿਰ ਕਰੀਏ ਦਰਸ਼ਨ। ਇੱਥੋਂ ਨੇੜੇ ਹੀ ਆ ਪਿੰਡ ਝਾਮੜ ਤੋਂ?
ਇੱਥੋਂ ਆਪਣੇ 1 ਕਿਲੋਮੀਟਰ ਤੇ ਆ।
1 ਕਿਲੋਮੀਟਰ ਆ ਜੀ ਪਿੰਡ ਝਾਮੜ ਤੋਂ, ਜਗੇੜੇ ਵਾਲੇ ਪੁਲ ਦੇ ਨੇੜੇ ਹੀ ਆ ਨਾ?
ਜਗੇੜੇ ਦੇ ਪੁਲ ਦੇ ਨਾਲ।
ਓਕੇ, ਚਲੋ ਜੀ। ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸਾਹਿਬ ਪਾਤਸ਼ਾਹੀ 6ਵੀਂ, ਪਿੰਡ Jandali, ਨੇੜੇ ਪੋਹੀੜ। ਕਰੋ ਦਰਸ਼ਨ। ਗੁਰੂ ਪਿਆਰਿਓ, ਆਪ ਜੀ ਦਰਸ਼ਨ ਕਰ ਰਹੇ ਹੋ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ, Gurudwara Damdama Sahib ਪਾਤਸ਼ਾਹੀ 6ਵੀਂ, ਪਿੰਡ Jandali ਖੁਰਦ, Ahmedgarh. ਜਦੋਂ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆਪਣੀ ਮਾਲਵੇ ਦੀ ਯਾਤਰਾ ਸਮੇਂ ਜਗੇੜੇ ਤੋਂ ਗੁੱਜਰਵਾਲ ਜਾ ਰਹੇ ਸਨ, ਤਾਂ ਉਹਨਾਂ ਨੇ ਆਪਣੀ ਮੌਜ ਵਿੱਚ ਕਮਾਨ 'ਚੋਂ ਤੀਰ ਛੱਡਿਆ ਸੀ, ਜੋ ਕਿ ਇਸ ਅਸਥਾਨ 'ਤੇ ਇੱਕ ਹਿਰਨੀ ਦੇ ਢਿੱਡ ਵਿੱਚ ਆ ਕੇ ਲੱਗਿਆ ਸੀ। ਗੁਰੂ ਸਾਹਿਬ ਜੀ ਨੂੰ ਹਿਰਨੀ ਦੇ ਤੀਰ ਲੱਗਣ ਦਾ ਪਤਾ ਲੱਗਾ ਤਾਂ ਗੁਰੂ ਸਾਹਿਬ ਜੀ ਆਪ ਇਸ ਥਾਂ 'ਤੇ ਆ ਕੇ ਠਹਿਰੇ ਸਨ ਅਤੇ ਜ਼ਖਮੀ ਹਿਰਨੀ ਨੂੰ ਠੀਕ ਕੀਤਾ ਸੀ। ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਵਿੱਤਰ ਚਰਨਾਂ ਦੀ ਛੋਹ ਪ੍ਰਾਪਤ ਇਸ ਪਵਿੱਤਰ ਅਸਥਾਨ 'ਤੇ ਵੱਡੇ ਘੱਲੂਘਾਰੇ ਸਮੇਂ, ਜੋ ਕਿ 5 ਫਰਵਰੀ 1762 ਈਸਵੀ ਨੂੰ ਕੁੱਪ ਅਤੇ ਰਹੀੜੇ ਪਿੰਡਾਂ ਤੋਂ ਸ਼ੁਰੂ ਹੋਇਆ ਸੀ, ਉਸ ਘੱਲੂਘਾਰੇ ਵਿੱਚ ਇਸ ਜਗ੍ਹਾ 'ਤੇ ਕਈ ਸਿੰਘ ਸ਼ਹੀਦ ਹੋਏ ਸਨ। ਇਸ ਪਵਿੱਤਰ ਅਸਥਾਨ 'ਤੇ ਹਰੇਕ ਮਹੀਨੇ ਦੀ 10ਵੀਂ ਅਤੇ ਸੰਗਰਾਂਦ ਮਨਾਈ ਜਾਂਦੀ ਹੈ ਜੀ, ਪਰ ਮਾਘ ਮਹੀਨੇ ਦੀ 10ਵੀਂ ਸ਼ਹੀਦ ਸਿੰਘਾਂ ਦੀ ਪਵਿੱਤਰ ਯਾਦ ਵਿੱਚ ਸੰਗਤਾਂ ਵੱਲੋਂ ਬੜੀ ਧੂਮ-ਧਾਮ ਨਾਲ ਮਨਾਈ ਜਾਂਦੀ ਹੈ। ਇਸ ਪਵਿੱਤਰ ਅਸਥਾਨ 'ਤੇ ਜੋ ਵੀ ਮਾਈ ਭਾਈ ਸੱਚੇ ਮਨੋਂ ਅਰਦਾਸ ਕਰਵਾਉਂਦਾ ਹੈ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ। ਇਸ ਵੀਡੀਓ ਨੂੰ ਹੋਰ ਸੰਗਤਾਂ ਨਾਲ ਸਾਂਝਾ ਕਰਕੇ ਪਵਿੱਤਰ ਧਾਰਮਿਕ ਇਤਿਹਾਸਕ ਸਥਾਨਾਂ ਦਾ ਵੱਧ ਤੋਂ ਵੱਧ ਪ੍ਰਚਾਰ ਕਰੋ ਜੀ।
ਬਾਬਾ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ, ਇੱਥੇ ਦਾ ਇਤਿਹਾਸ ਦੱਸੋਗੇ ਜੀ ਥੋੜ੍ਹਾ ਜਿਹਾ?
ਹੈ ਜੀ।
ਇੱਥੇ ਦਾ ਇਤਿਹਾਸ ਦੱਸੋਗੇ ਦੋ ਲਾਈਨਾਂ 'ਚ?
ਦਮਦਮਾ ਸਾਹਿਬ ਜੀ, ਹਰਗੋਬਿੰਦ ਸਾਹਿਬ ਦਾ ਕਬਰਸਤਾਨ ਜੀ।
ਅੱਛਾ ਜੀ, ਠੀਕ ਆ ਜੀ।
ਹਾਂ।
ਤੇ ਇੱਥੇ ਗੁਰੂ ਮਹਾਰਾਜ ਨੇ ਆ ਕੇ ਦਮ ਲਿਆ ਸੀਗਾ ਜੀ?
ਹਾਂ ਜੀ, ਦਮ ਲਿਆ ਸੀ ਜੀ।
ਠੀਕ ਆ, ਠੀਕ ਆ ਬਈ, ਗੁਰੂ ਮਹਾਰਾਜ ਦੀ ਜਾਣੀ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ ਇਹ।
ਹਾਂ, ਚਰਨ ਛੋਹ ਪ੍ਰਾਪਤ ਹੈ ਜੀ।
ਠੀਕ ਆ ਬਾਬਾ ਜੀ, ਮਿਹਰਬਾਨੀ ਜੀ, ਧੰਨਵਾਦ।
ਉਹਦੇ ਪ੍ਰਬੰਧਕ ਕਮੇਟੀ ਵਾਲੇ ਸਾਰੇ ਥਰੂ।
ਅੱਛਾ ਜੀ, ਠੀਕ ਆ ਬਾਬਾ ਜੀ।
ਹੂੰ। ਹਾਂਜੀ।
ਮੂਵੀ ਬਣ ਰਹੀ ਹੈ।
ਦਿਖਾਈ ਵਾਲੀ।